ਭਾਜਪਾ ਸਰਕਾਰ ਜਿਹੜੀ ਗਰੀਬ ਵਰਗ ਤੇ ਜਿਹੜਾ ਇੱਕ ਪਖਰਾ ਡਾਕਾ ਜਿਹੜਾ ਮਾਰਨ ਜਾ ਰਹੀ ਹੈ 55 ਲੱਖ ਤਕਰੀਬਨ ਗਰੀਬ ਪਰਿਵਾਰਾਂ ਦੇ ਜਿਹੜੇ ਕਿਉਂਕਿ ਪਹਿਲਾਂ 23 ਲੱਖ ਜਿਹੜਾ ਈਕੇਵਾਈਸੀ ਦੇ ਨਾਮ ਤੇ ਜਿਹੜੇ ਰਾਸ਼ਨ卡ਟ ਕੱਟੇ ਗਏ ਹੁਣ ਕਟੋ ਕਟਨੀ 8 ਲੱਖ 2493 ਰਾਸ਼ਨ卡ਟ ਕੱਟਣ ਦੀ ਤਿਆਰੀ ਚ ਦੁੱਖ ਦੀ ਗੱਲ ਇਹ ਹੈ ਇਹ ਉਹ ਕਾਰਡ ਨੇ ਜਿਹੜੇ ਗਰੀਬ ਲੋਕ ਜੇ ਨਾ ਇੱਕ ਆਸ ਹੁੰਦੀ ਪੰਜਾਬ ਇੱਕ ਸਾਰੇ ਦੇਸ਼ ਦਾ ਢਿੱਡ ਪਰਣ ਵਾਲਾ ਇੱਕ ਸਟੇਟ ਪਰ ਇਹ ਦੁੱਖ ਇਸ ਗੱਲ ਦਾ ਹੈ ਵੀ ਇਹ ਸਾਡੇ ਪੰਜਾਬ ਦੇ ਵਿੱਚ ਆਮ ਲੋਕਾਂ ਦੇ ਇਹਨਾਂ ਦੇ ਰਾਸ਼ਨ ਕਾਰਡਾਂ ਨੂੰ ਕੱਟ ਕੇ ਉਹਨਾਂ ਦੇ ਡਾਕਾ ਮਾਰ ਜਾਂਦੇ ਸੋ ਅੱਜ ਜਿਹੜੀ ਮੇਨ ਪ੍ਰੈਸ ਕਾਨਫਰੰਸ ਕਰਦਾ ਮੇਨ ਮਕਸਦ ਇਹ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਜੀ ਦੀ ਸਰਕਾਰ ਇਹਨਾਂ ਦੇ ਮਨਸੂਬੇ ਜਿਹੜੇ ਆ ਕਾਮਯਾਬ ਨਹੀਂ ਹੋਣ ਦਿੱਤੇ ਜਾਣਗੇ ਚਾਹੇ ਸਾਨੂੰ ਕਾਨੂੰਨ ਦਾ ਦਰਵਾਜ਼ਾ ਖੜਕੋਣਾ ਪੈ ਜੇ ਚਾਹੇ ਸਾਨੂੰ ਸੜਕਾਂ ਤੇ ਉਤਰਨ ਦੀ ਲੋੜ ਪੈ ਜੇ ਆ ਅਸੀਂ ਆਪਣੇ ਪੰਜਾਬ ਦੇ ਲੋਕਾਂ ਦੇ ਨਾਲ ਹਰ ਸਮੇਂ ਦੀ ਤਤ ਪਰ ਜਿਹੜਾ ਸਰਕਾਰ ਜਿਹੜੀ ਤਿਆਰ ਬੱਤਿਆ ਕਰ ਉਹ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਸਾਡੀ ਗਰੰਟੀ ਸੀ ਬਿਜਲੀ ਦੀ ਜਿਹੜੀ 600 ਜੁੰਟ ਦੀ ਗਰੰਟੀ ਸੀ ਸਭ ਤੋਂ ਵੱਡੀ ਗਰੰਟੀ ਸੀ ਇਹ ਪਿੰਨਾ ਪਿੰਨਾ ਦੇ ਵਿੱਚ ਜਾ ਕੇ ਉਹਨਾਂ ਦੀ ਪ੍ਰਾਈਵੇਸੀ ਜਿਹੜੀ ਹੈ ਉਹਨਾਂ ਦੀ ਲਈ ਜਾ ਰਹੀ ਉਹਨਾਂ ਦੇ ਆਧਾਰ ਕਾਰਡ ਉਹਨਾਂ ਦੇ ਬੈਂਕ ਖਾਤਿਆਂ ਦੇ ਨੰਬਰ ਇਹ ਪ੍ਰਾਈਵੇਸੀ ਲੀਕ ਕਰਨਾ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਪਣੇ ਕੀਤੇ ਵਾਅਦੇ 600 ਜੁਨਟ ਬਿਜਲੀ ਉਹਨੂੰ ਪੂਰਾ ਕੀਤਾ ਦੱਸੋ ਕਿਸੇ ਵੀ ਪੰਜਾਬ ਦੇ ਲੋਕਾਂ ਦੇ ਵਿੱਚ ਪਿੰਡਾਂ ਦੇ ਵਿੱਚੋਂ ਮੁਹੱਲਿਆਂ ਦੇ ਵਿੱਚੋਂ ਸ਼ਹਿਰਾਂ ਦੇ ਵਿੱਚੋਂ ਕਿਸੇ ਦਾ ਵੀ ਕੋਈ ਡਾਟਾ ਲਿਆ ਹੋ ਜੇ 600 ਜੁਨਟ ਫ੍ਰੀ ਕੀਤਾ ਜਿਹਦਾ 600 ਜੁਨਟ ਤੋਂ ਬਿਜਲੀ ਦਾ ਬਿਲ ਕੱਟ ਆਉਂਦਾ ਕੋਈ ਐਸਸੀ ਨਹੀਂ ਕੋਈ ਬੀਸੀ ਨਹੀਂ ਕੋਈ ਜਨਰਲ ਸਾਰਿਆਂ ਦਾ ਉਹਨਾਂ ਲੇਡੀਜ਼ ਦੀ ਗਰੰਟੀ ਦੀ ਗੱਲ ਦੱਸੀ ਸੀ ਤੁਹਾਡੇ ਸਾਹਮਣੇ ਮਾਨਸਾ ਬੋਲ ਰਹੇ ਸੀ ਵੀ ਜਿਹੜੀ ਉਹ ਗਰੰਟੀ ਆ ਉਹ ਵੀ ਜਿਹੜੀ ਜਦੋਂ ਆਪਾਂ ਜਲਦ ਪੂਰੀ ਕਰਨੀ ਆ ਉਹਦੇ ਵਿੱਚ ਵੀ ਕੋਈ ਡਾਟਾ ਜਿਹੜਾ ਉਹ ਪ੍ਰੋਪਰਲੀ ਸਟੇਟ ਵਾਈਜ਼ ਲਿਆ ਜਾਊਗਾ ਵੀ ਸਾਡੇ ਪੰਜਾਬ ਦੇ ਵਿੱਚ ਕਿੰਨੀਆਂ ਲੇਡੀਆਂ ਇਹ ਨਹੀਂ ਕੋਈ ਉਹਨਾਂ ਦੀ ਪ੍ਰਾਈਵੇਸੀ ਚੋਰੀ ਆਧਾਰ ਕਾਰਡ ਦੇ ਦਿਓ ਜੀ ਬੈਂਕ ਖਾਤੇ ਦੇ ਦਿਓ ਜੀ ਇਹ ਨਹੀਂ ਸੋਕੇ ਦੱਸਿਆ ਸਾਡੇ ਪੰਜਾਬ ਸਰਕਾਰ ਨੇ 1.33 ਕਰੋੜ ਦੇ ਲਾਗੇ ਚਾ ਪ੍ਰੋਪਰਲੀ ਕਾਰਡਾਂ ਦੀ ਵੈਰੀਫਿਕੇਸ਼ਨ ਕਰ ਚੁੱਕੇ ਜਿਨ੍ਹਾਂ ਵਿੱਚੋਂ ਕੋਈ ਡਾਟਾ ਕਲੈਕਟ ਨਹੀਂ ਕੀਤਾ ਸਾਨੂੰ 6 ਮਹੀਨੇ ਹੋਰ ਦੀ ਲੋੜ ਜਿਹਦੇ ਵਿੱਚ ਆਪਾਂ ਰਹਿੰਦੀ ਕਸਰ ਵੀ ਜਿਹੜੀ ਡਾਟੇ ਦੀ ਉਹ ਵੀ ਪੂਰੀ ਕਰਦੇ ਆ ਤੁਹਾਨੂੰ ਕੋਈ ਮੈਸੇਜ ਲੱਗਾ ਹੋਵੇ ਵੀ ਆਮ ਆਦਮੀ ਪਾਰਟੀ ਕਿਸੇ ਦੇ ਆਧਾਰ ਕਾਰਡ ਮੰਗਦੀ ਹੈ ਕਿਸੇ ਦਾ ਪ੍ਰਾਈਵੇਸੀ ਜਿਹੜੀ ਮੰਗ ਰਹੀ ਹੈ ਨਹੀਂ ਆਪਾਂ 6 ਮਹੀਨੇ ਹੋਰ ਮੰਗ ਰਹੇ ਆਪਾਂ ਕੰਮ ਕਰ ਰਹੇ ਆ ਪਰ ਆਪਾਂ ਕੰਮ ਕਰ ਰਹੇ ਆ ਆਪਣੇ ਤਰਜੀਹ ਦੇ ਹਿਸਾਬ ਨਾਲ ਕਿਤੇ ਸਾਡੇ ਲੋਕਾਂ ਨੂੰ ਕੋਈ ਦਿੱਕਤ ਕਮੀ ਪੇਸ਼ ਨਹੀਂ ਸਰ ਆਪ ਨੂੰ ਕੀ ਇਸ਼ਕਾ ਹੈ ਕਿ ਡਾਟਾ ਕਿਉਂ ਇਕੱਠਾ ਕੀਤਾ ਜਾ ਰਿਹਾ ਹੈ ਦੇਖੋ ਡਾਟਾ ਗੱਲ ਡਾਟਾ ਇਕੱਠਾ ਕਰਨ ਦੀ ਨਹੀਂ ਹੈ ਲੋਕਾਂ ਦੀਆਂ ਕੰਪਲੇਨਟਾਂ ਨੇ ਵੀ ਉਹ ਪ੍ਰਾਈਵੇਸੀ ਜਿਹੜੀ ਹੈ ਸਾਡੀ ਲੀਕ ਆਊਟ ਹੋ ਗਈ ਅੱਗੇ ਵੀ ਖਾਤਿਆਂ ਦੇ ਨੰਬਰ ਲਈ ਸੀ ਅੱਗੇ ਵੀ ਗੱਲਾਂ ਤੁਸੀਂ ਸੁਣੀਆਂ ਹੀ ਸੀ ਸੋ ਇੱਥੋਂ ਤੱਕ ਸ਼ਿਕਾਇਤਾਂ ਆਈਆਂ ਨੇ ਮੈਂ ਨਹੀਂ ਕਹਿ ਸਕਦਾ ਵੀ ਫਲਾਣੇ ਲੀਡਰ ਕੋਈ ਫਲਾਣਾ ਕੋਈ ਇੱਥੋਂ ਤੱਕ ਸ਼ਿਕਾਇਤਾਂ ਵੀ ਆਈਆਂ ਨੇ ਕੋਈ ਕਹਿੰਦੇ ਨੇ ਜੀ ਸਾਨੂੰ ਸਾਡੇ ਤੋਂ ਪੈਸੇ ਵੀ ਜਿਹੜੇ ਉਹ ਮੰਗਦੇ ਆ ਮਨਛਾ ਕੀ ਲੱਗਦੀ ਹੈ ਕੇਂਦਰ ਸਰਕਾਰ ਦੀ ਮਨਛਾ ਤੁਹਾਡੇ ਸਾਹਮਣੇ ਹੈ ਜੀ ਗਰੀਬ ਦੇ ਪਲੇਟ ਦੇ ਵਿੱਚ ਜਿਹੜਾ ਰਾਸ਼ਨ ਹੁੰਦਾ ਸੀ ਉਹ ਅੱਜ ਕਿਸੇ ਨਾ ਕਿਸੇ ਕਿਸਮ ਦੇ ਵਿੱਚ ਨਾ ਪਹੁੰਚਿਆ ਪੰਜਾਬ ਨੂੰ ਲਾਚਾਰ ਬਣਾਉਣਾ ਚਾਹੁੰਦੇ ਨੇ ਪੰਜਾਬ ਦੇ ਜਿਹੜਾ ਵੀ ਜੋ ਪੰਜਾਬ ਦੇ ਹੱਕ ਸੀ ਉਹਨਾਂ ਦੇ ਉੱਤੇ ਡਾਕਾ ਮਾਰਨਾ ਚਾਹੁੰਦੇ ਨੇ ਪਰ ਆਮ ਆਦਮੀ ਪਾਰਟੀ ਦੀ ਸਰਕਾਰ ਮਾਨਜੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੀ ਸਰਕਾਰ ਇਹ ਹਰ ਗਿਸਤ ਨਹੀਂ ਹੋਣਾ